ਸਤਿਗੁਰੂ ਰਵਿਦਾਸ ਪਾਤਸ਼ਾਹ ਜੀ ਖੁਰਾਲਗੜ੍ਹ ਦੇ ਵਿੱਚ ਕਹਿੰਦੀ ਕਿ ਜਿਸ ਸਮੇਂ ਆਏ, ਆ ਕੇ ਸਤਿਗੁਰਾਂ ਦੀ ਪਾਵਨ ਸੇਵਕਾ ਬੀਬੀ ਮੰਗਲਾ ਪ੍ਰਭੂ ਦੇ ਨਾਮ ਬੰਦਗੀ ਦੇ ਨਾਲ ਜੁੜੀ ਹੋਈ ਹੈ ਤੇ ਸਤਿਗੁਰੂ ਪਾਤਸ਼ਾਹ ਉਹਦੇ ਘਰ ਦੇ ਵਿੱਚ ਆ ਕੇ ਆਵਾਜ਼ ਲਗਾ ਦਿੰਦੇ। ਜਦੋਂ ਸਤਿਗੁਰੂ ਪਾਤਸ਼ਾਹ ਜੀ ਆਏ ਤਾਂ ਬੀਬੀ ਮੰਗਲਾ ਨੂੰ ਚਾਅ ਚੜ੍ਹ ਗਿਆ। ਬੀਬੀ ਮੰਗਲਾ ਆਵਾਜ਼ ਲਗਾਉਂਦੀ ਤੇ ਸਤਿਗੁਰੂ ਪਾਤਸ਼ਾਹ ਆ ਕੇ ਬੁਲਾਉਂਦੇ ਐ ਔਰ ਬੀਬੀ ਮੰਗਲਾ ਬੇਨਤੀਆਂ ਕਰਦੀ, ਕਹਿੰਦੀ ਮਹਾਰਾਜ ਅੱਜ ਮੇਰੇ ਘਰ ਦੇ ਵਿੱਚ, ਮੇਰੇ ਗ੍ਰਹਿ ਦੇ ਵਿੱਚ ਕਿਸੇ ਦੇ ਕੋਲ ਵੀ ਅਨਾਜ ਨਹੀਂ ਹੈ। ਤਾਂ ਸਤਿਗੁਰੂ ਪਾਤਸ਼ਾਹ ਕਹਿੰਦੇ ਮਾਈ ਲਿਆ ਉਹ ਭੜੋਲਾ ਚੱਕ ਕੇ ਜਿਹੜਾ ਤੇਰੇ ਕਮਰੇ ਦੇ ਅੰਦਰ ਪਿਆ। ਉਹ ਭੜੋਲਾ ਲਿਆਂਦਾ ਗਿਆ। ਭੜੋਲੇ ਦੇ ਉੱਤੇ ਸਤਿਗੁਰਾਂ ਨੇ ਆਪਣਾ ਪਿਤੰਬਰ ਦਿੱਤਾ ਹੈ, ਜਿਹੜਾ ਗਲ 'ਚ ਪਰਨਾ ਪਾਇਆ ਹੁੰਦਾ ਹੈ ਨਾ, ਇਸ ਨੂੰ ਪਿਤੰਬਰ ਕਹਿੰਦੇ ਆ। ਪਿਤੰਬਰ ਦਿੱਤਾ ਹੈ, ਕਹਿੰਦੇ ਕਿ ਹੁਣ ਇਹਦੇ ਵਿੱਚੋਂ ਅਨਾਜ ਵੰਡੀ ਜਾਓ। ਇਹ ਜਿਹੜੇ ਤੁਸੀਂ ਇੱਧਰ ਜਾ ਕੇ ਗੁਰੂ ਘਰ ਦੇ ਵਿੱਚ ਪੰਸੇਰੀ ਬੱਟੇ ਦੇਖਦੇ ਆ ਨਾ, ਜਿਹੜੇ ਬੱਟੇ ਪਏ ਆ, ਉਹ ਬੱਟਿਆਂ ਦੇ ਨਾਲ ਉਹ ਅਨਾਜ ਤੋਲ ਤੋਲ ਕੇ ਸੰਗਤਾਂ ਨੂੰ ਦੇਈ ਜਾ ਰਹੇ, ਪਰ ਉਹ ਭੜੋਲੇ ਦੇ ਵਿੱਚੋਂ ਅਨਾਜ ਨਹੀਂ ਮੁੱਕਿਆ। ਔਰ ਇੰਨੇ ਨੂੰ ਤੁਸੀਂ ਆਮ ਦੇਖ ਲਓ, ਜਿੱਥੋਂ ਕੁਝ ਮਿਲਦਾ ਹੈ ਸੰਗਤਾਂ ਉੱਥੇ ਆਪਣੇ ਆਪ ਹੀ ਇਕੱਠੀਆਂ ਹੋਣ ਲੱਗ ਪੈਂਦੀਆਂ ਹਨ। ਜਦੋਂ ਉਸ ਸਮੇਂ ਭੁੱਖ ਦੀ ਜਨਤਾ ਜਿਹੜੀ ਭੁੱਖਮਰੀ ਦੇ ਨਾਲ ਐਨ ਵਿਆਕੁਲ ਸੀ, ਤਾਂ ਉਸ ਸਮੇਂ ਸਾਰੀ ਸੰਗਤ ਸਤਿਗੁਰਾਂ ਦੇ ਕੋਲ ਅਨਾਜ ਲੈਣ ਵਾਸਤੇ ਪਹੁੰਚਦੀ ਹੈ ਤੇ ਨਾਲ ਨਾਮ ਦੀ ਵਰਖਾ ਵੀ ਹੁੰਦੀ। ਪਰ ਉਸ ਸਮੇਂ Raja Bain Singh ਆਇਆ ਪਰ ਜਦੋਂ ਦੇਖਿਆ ਸਤਿਗੁਰਾਂ ਨੇ ਉਸ ਸਮੇਂ ਪਾਵਨ ਸ਼ਬਦ ਉਚਾਰਨ ਕਰਦਾ ਕਿ ਬੇਗਮਪੁਰਾ ਸ਼ਹਿਰ ਕੋ ਨਾਉ, ਦੁੱਖ ਅੰਦੋਹ ਨਹੀਂ ਤਹ ਥਾਉ। ਉਸ ਸ਼ਬਦ ਨੂੰ ਸੁਣਦਿਆਂ ਸਾਰ ਹੀ ਉਹ ਰਾਜੇ ਦੇ ਮਨ ਦੇ ਵਿੱਚ ਇਹ ਗੱਲ ਆਈ ਕਿ ਕਿਸ ਰਾਜ ਦੀ ਗੱਲ ਕਰ ਰਹੇ ਹਨ, ਇਹ ਮੇਰੇ ਰਾਜ ਪਰਿਵਰਤਨ ਦੀ ਗੱਲ ਕਰ ਰਹੇ ਹਨ। ਤਾਂ ਸਤਿਗੁਰੂ ਪਾਤਸ਼ਾਹ ਜੀ ਨੂੰ ਉਹਨਾਂ ਨੇ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਹੈ। ਇਹਨਾਂ ਨੂੰ ਸਜ਼ਾ ਕੀ ਦਿੱਤੀ ਕਿ ਤੁਸੀਂ ਅਨਾਜ ਜਿਹੜਾ ਹੈ ਉਹ ਪੀਹ ਪੀਹ ਕੇ ਵੰਡੋ, ਆਟਾ ਬਣਾ ਕੇ ਵੰਡੋ। ਪਰ ਇੱਧਰ ਉਹ ਕੀ ਜਾਣਨ ਕਿ ਨਿਰੰਕਾਰ ਦਾ ਸਾਕਾਰ ਰੂਪ ਹੈ ਮੇਰੇ ਸਤਿਗੁਰੂ ਰਵਿਦਾਸ ਪਾਤਸ਼ਾਹ, ਕਿਉਂਕਿ ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਉਹ ਸਤਿਗੁਰੂ ਰਵਿਦਾਸ ਪਾਤਸ਼ਾਹ ਕਲਯੁਗ ਦੇ ਅਵਤਾਰੀ, ਜਿਨ੍ਹਾਂ ਨੇ ਸਾਰੀ ਦੁਨੀਆ ਤਾਰ ਦਿੱਤੀ, ਇੱਕ ਬਾਦਸ਼ਾਹ ਤਾਂ ਉਹਨਾਂ ਦੇ ਅੱਗੇ ਹੈ ਹੀ ਕੁਛ ਨਹੀਂ। ਬੰਦੀ ਖਾਨੇ 'ਚ ਬੈਠ ਕੇ ਨਿਰੰਕਾਰ ਦਾ ਧਿਆਨ ਕਰਦੇ ਹਨ ਔਰ ਉਹ ਚੱਕੀ ਆਪਣੇ ਆਪ ਚੱਲਣ ਲੱਗ ਪਈ ਔਰ ਆਟਾ ਪੀਹ ਪੀਹ ਹੋ ਕੇ ਬਾਹਰ ਆਉਣ ਲੱਗ ਪਿਆ। ਜਦੋਂ ਬਾਹਰ ਆਉਣ ਲੱਗ ਪਿਆ, ਅਹਿਲਕਾਰ ਜਾ ਕੇ ਰਾਜੇ ਨੂੰ ਦੱਸਦੇ ਕਿ ਚੱਕੀ ਆਪਣੇ ਆਪ ਹੀ ਚੱਲ ਰਹੀ ਹੈ। ਤਾਂ ਗੁਰੂ ਪਿਆਰਿਓ, ਹੁਣ ਰਾਜਾ ਵੀ ਸੋਚਦਾ ਕਿ ਕਿਸ ਤਰ੍ਹਾਂ ਹੋ ਸਕਦਾ, ਜਾ ਕੇ ਦੇਖੀਏ। ਜਦੋਂ ਆਏ ਦੇਖਣ ਵਾਸਤੇ ਤਾਂ ਸਾਹਮਣੇ ਸਤਿਗੁਰੂ ਪਾਤਸ਼ਾਹ ਬੰਦਗੀ 'ਚ ਬੈਠੇ ਹੈ ਔਰ ਚੱਕੀ ਆਪਣੇ ਆਪ ਚੱਲ ਰਹੀ ਹੈ।
ਸਤਿਗੁਰੂ ਪਾਤਸ਼ਾਹ ਜੀ ਦਾ ਇਹ ਕੌਤਕ ਦੇਖ ਕੇ ਉਹ ਰਾਜਾ ਬੜਾ ਹੈਰਾਨ ਹੋਇਆ। ਕਹਿੰਦੇ ਕਿ ਮਹਾਰਾਜ ਜੀ ਦੇ ਚਰਨਾਂ ਦੇ ਵਿੱਚ ਜਾ ਕੇ ਡਿੱਗ ਪਿਆ, ਆ ਕੇ ਬੇਨਤੀ ਕਰਦਾ ਹੈ, ਅਰਦਾਸ ਕਰਦਾ ਹੈ, ਕਹਿੰਦਾ ਮੇਰੇ ਕੋਲੋਂ ਭੁੱਲ ਹੋ ਗਈ। ਤਾਂ ਗੁਰੂ ਪਿਆਰਿਓ, ਕਦੇ ਤੁਸੀਂ ਦੇਖਿਆ ਕਿ ਪੰਦਰਾਂ ਸੌ ਉੱਨੀ ਤੋਂ ਲੈ ਕੇ ਅੱਜ ਤੱਕ ਇਸ ਧਰਤੀ ਦੇ ਉੱਤੇ ਕਦੇ ਵੀ ਅਨਾਜ ਦੀ ਕਮੀ ਨਹੀਂ ਆਈ, ਅਕਾਲ ਨਹੀਂ ਪਿਆ। ਕਿਉਂ ਨਹੀਂ ਪਿਆ? ਕਿਉਂਕਿ ਪੰਦਰਾਂ ਸੌ ਉੱਨੀ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਇਸ ਧਰਤੀ ਦੇ ਉੱਤੇ ਜਿਹੜਾ ਇਹ ਅਨਾਜ ਬੀਜਿਆ, ਉਹ ਘੜੋਲੇ ਦੇ ਵਿੱਚੋਂ ਲੈ ਕੇ ਉਹ ਅੜਤਾਲੀ ਕੋਹ ਤੱਕ ਸੱਟਿਆ ਗਿਆ। ਉਹਦੇ ਕਾਰਨ ਅੱਜ ਵੀ ਪੂਰੇ ਦੁਆਬੇ ਦੇ ਵਿੱਚ ਹਰਿਆਲੀ ਹੈ। ਪੰਦਰਾਂ ਸੌ ਉੱਨੀ ਤੋਂ ਬਾਅਦ ਵਿੱਚ ਕਦੇ ਵੀ ਇਸ ਜਗ੍ਹਾ ਦੇ ਉੱਤੇ ਅਕਾਲ ਹੀ ਨਹੀਂ ਪਿਆ। ਜਗਤ ਗੁਰੂ ਰਵਿਦਾਸ ਮਹਾਰਾਜ ਕੀ।